ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਅੱਜ ਪਿੰਡ ਆਹਲੋਵਾਲ ਸੰਤ ਬਾਬਾ ਈਸਰ ਸਿੰਘ ਜੀ ਦਾ ਜਨਮ ਦਿਹਾੜਾ ਦਾ ਪਹਿਲਾ ਦਿਨ ਆ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਬਾਬਾ ਜੀ ਦੇ ਆਸ਼ੀਰਵਾਦ ਲਓ ਜੀ। ਮਿਤੀ 3/4/5। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਦੀਵਾਨਾਂ ਲਾ ਕੇ ਆਨੰਦ ਮਾਣੋ ਜੀ। ਧੰਨਵਾਦ ਜੀ।
ਪਰਸੋਂ ਨੂੰ ਬਈ 5 ਤਰੀਕ, ਮਿਤੀ 5 ਹੈ, ਜਿੱਥੇ ਉਰੇ ਦੀਵਾਨ ਸਜਣੇ ਨੇ। ਬਹੁਤ ਵੱਡੇ ਸੰਤ ਮਹਾਂਪੁਰਸ਼ ਆਉਣਗੇ, ਬਾਬਾ ਜੀ ਆਉਣਗੇ ਉਰੇ, ਜਿਨ੍ਹਾਂ ਨੇ ਦੀਵਾਨ ਸਜਾਉਣੇ ਨੇ। ਉਹਨਾਂ ਵਾਸਤੇ ਆਹ ਦੇਖੋ ਸਟੇਜ ਸਜ ਰਿਹਾ ਬਈ ਬਾਬਾ ਈਸਰ ਸਿੰਘ ਜੀ ਦੇ ਜਨਮ ਦਿਹਾੜੇ ਦੀ, ਰਾੜਾ ਸਾਹਿਬ ਵਾਲੇ ਸੰਤਾਂ ਦਾ ਜਨਮ ਦਿਹਾੜਾ ਜੀ, ਜੋ ਆਹਲੋਵਾਲ ਪਿੰਡ ਵਿੱਚ ਮਨਾਇਆ ਜਾ ਰਿਹਾ ਹੈ। ਆਹ ਦੇਖੋ ਕੂਲਰ, ਪੱਖੇ ਬਈ, ਆਹ ਦੋਹੇ ਪਾਸੇ ਦੇਖ ਸਕਦੇ ਤੁਸੀਂ, ਬਹੁਤ ਵੱਡੀ ਗਿਣਤੀ ਦੇ ਵਿੱਚ, ਤਾਂ ਕਿ ਸ਼ਰਧਾਲੂਆਂ ਨੂੰ ਕਿਸੇ ਤਰ੍ਹਾਂ ਦੀ ਗਰਮੀ ਨਾ ਮਹਿਸੂਸ ਹੋਵੇ, ਕਿਉਂਕਿ ਗਰਮੀ ਬਹੁਤ ਪੈ ਰਹੀ ਆ। ਆਹ ਦੇਖੋ ਬਾਬਾ ਜੀ ਦਾ ਕਿੱਡਾ ਬੜਾ ਬਈ ਉੱਪਰ ਐਨ ਇੱਕ ਮਤਲਬ ਐਂ ਸਮਝ ਲਓ ਲੈਂਟਰ ਤੋਂ ਹੀ ਮਜ਼ਬੂਤ ਇਹ ਜਿਹੜਾ ਪਿਆ ਵਾ ਸ਼ੈੱਡ, ਤਾਂ ਕਿ ਮੀਂਹ ਜਮੀ ਨਾ ਪੈ ਸਕੇ। ਆਹ ਦੇਖੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਟੇਜ ਕਿੰਨੇ ਸੋਹਣੇ ਫੁੱਲਾਂ ਨਾਲ ਸਜਾਈ ਜਾ ਰਹੀ ਹੈ ਬਾਬਾ ਈਸਰ ਸਿੰਘ ਦੇ ਜਨਮ ਦਿਹਾੜੇ ਲਈ, ਜਿੱਥੇ ਦੀਵਾਨ ਲੱਗਣੇ ਨੇ। ਇਸ ਜਗ੍ਹਾ ਤੇ ਦੀਵਾਨ ਲੱਗਣਗੇ, ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਬਾਈ ਲਾਈਵ ਰਾਹੀਂ, ਵੀਡੀਓ ਰਾਹੀਂ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਲਾਸਟ 'ਚ। ਪਰਸੋਂ ਨੂੰ ਬਾਈ ਜੁੜੇ ਰਹੋ ਚੈਨਲ ਨਾਲ, Allrounder Jatt ਨਾਲ। ਬਾਕੀ ਅੱਗੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆਹ ਦੇਖੋ ਬਾਈ, ਪੱਖੇ, ਸਪੀਕਰ, ਸਾਰਾ ਕੁਝ ਤਿਆਰ ਆ ਬਾਈ। ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ। ਕੱਲੇ ਕੱਲੇ ਲਵੇ ਆਵਾਜ਼ ਪਹੁੰਚੇ ਹੋਏ। ਕੂਲਰ, ਪੱਖੇ ਕਿੰਨੀ ਵੱਡੀ ਗਿਣਤੀ 'ਚ ਨੇ, ਤਾਂ ਕਿ ਸ਼ਰਧਾਲੂਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ। ਪ੍ਰਬੰਧਕਾਂ ਵੱਲੋਂ ਪੂਰਾ ਪ੍ਰਬੰਧ ਕੀਤਾ ਜਾ ਰਿਹਾ ਬਾਈ, ਤੁਸੀਂ ਆਪ ਦੇਖ ਸਕਦੇ ਹੋ। ਬਹੁਤ ਵੱਡੀ, ਬਹੁਤ ਵੱਡੀ ਜ਼ਿਆਦੇ ਲੰਬਾਈ ਚੌੜਾਈ ਦੇ ਵਿੱਚ ਜਿੱਥੇ ਦੀਵਾਨ ਸਜਣਾ, ਪੰਡਾਲ ਸਜਾਇਆ ਗਿਆ। ਆਪ ਦੇਖ ਸਕਦੇ ਹੋ ਘਾਹ ਦੇ ਵਿੱਚ ਚਾਦਰਾਂ ਵਿਛਾਈਆਂ ਜਾ ਰਹੀਆਂ ਨੇ, ਸਾਰਾ ਪ੍ਰਬੰਧ ਕੀਤਾ ਜਾ ਰਿਹਾ ਬਾਈ। ਲਾਊਡ ਸਪੀਕਰ ਸਾਰਾ ਕੁਝ ਇੱਥੇ ਇਸ ਟਾਈਮ ਵੀ। ਅੱਜ ਪਹਿਲਾ ਦੀਵਾਨ ਦਾ, ਅੱਜ ਸੰਗਤਾਂ ਬਹੁਤ ਵੱਡੀ ਗਿਣਤੀ 'ਚ ਮੱਥਾ ਟੇਕਣ ਆ ਰਹੀਆਂ ਨੇ। ਆਹ ਦੇਖੋ ਲਾਈਟਿੰਗ ਕਿੱਦਾਂ ਹੋਈ ਪਈ ਆ। ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਬਈ।
ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੂਜਰੀ ਮਹੱਲਾ ਪੰਜਵਾਂ। ਕਾਹੇ ਰੇ ਮਨ ਚਿਤਵੈ ਊਧਮ ਜਾਲ ਜੀਉ ਪਰਿਆ ਸੈਲ ਪੱਥਰ ਮੈਂ ਜੰਤੁ ਪਾਏ ਤਾ ਕਾ ਰਿਜ਼ਕ ਆਗੈ ਕਰ ਤਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਬ੍ਰਹਮ ਪਦ ਪਾਇਆ। ਸੂਕੇ ਕਸ਼ਟ ਹਰਿਆ। ਰਹਾਉ। ਜਨਨ।
ਪਿਤਾ ਲੋਕ ਸੁਨ ਬਿਨਤਾ ਕੋਇ ਨਾ ਕਿਛ ਕੀ ਤਰਿਆ। ਸਿਰ ਸਿਰ ਰਿਜਕ ਸੰਭਾਇ ਠਾਕੁਰ ਕਾਹੇ ਮਨ ਭਉ ਕਰਿਆ। ਓੜੇ ਓੜੇ ਆਵੈ ਸੈ ਕੋਸਾ ਤਿਸ ਵਾਸੈ ਵਿਸਰੇ ਛਰਿਆ। ਤਨ ਕਵਣ ਖਲਾਵੈ ਕਵਣ ਚੁਗਾਵੈ ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਦਸਾਟ ਸਿਧਾਨ ਠਾਕੁਰ ਕਾ।
ਵਾਹਿਗੁਰੂ ਦੀ ਮਿਹਰ ਨਾਲ ਦੇਖ ਲਓ, ਬਾਬਾ ਈਸ਼ਰ ਸਿੰਘ ਜੀ ਦੀ ਕਿਰਪਾ ਨਾਲ ਲੰਗਰ ਟੁੱਟ ਵਰਤਾਇਆ ਜਾ ਰਿਹਾ ਬਾਈ, ਟੁੱਟੇ ਵਰਤ ਰਿਹਾ। ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਬੈਠ ਕੇ ਲੰਗਰ ਛਕਦੀਆਂ ਹੋਈਆਂ। ਇਹ ਗੁਰੂ ਦਾ ਗੋਲਕ ਆ ਜੀ। ਇੱਥੇ ਰਾਸ਼ਨ ਜੀ, ਆਟਾ, ਚੌਲ, ਜਿਹਦੀ ਸੰਗਤ ਦੀ ਸ਼ਰਧਾ ਹੁੰਦੀ ਆ, ਦੁੱਧ ਪਵਾ ਰਹੇ ਨੇ ਬਾਬਾ ਜੀ ਬੈਠੇ। ਲੰਗਰ ਦੇ ਵਿੱਚ ਹੀ ਪ੍ਰਸ਼ਾਦਾ ਦਾਲ ਚੱਲਦਾ ਹੋਇਆ ਜੀ, ਨਾਲ ਚੌਲ ਚੱਲ ਰਹੇ ਜੀ। ਸੰਗਤਾਂ ਦਾ ਇਕੱਠ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਦੇ ਵਿੱਚ ਆ। ਨਾਲੇ ਸ਼ਾਮ ਦੇ 7:30, 8 ਵੱਜ ਚੁੱਕੇ ਨੇ ਤੇ ਸੇਵਾਦਾਰ ਸੇਵਾ ਕਰ ਰਹੇ ਨੇ। ਇਹ ਆਹਲੋਵਾਲ ਹੈ ਜੀ, ਤੁਹਾਨੂੰ ਦੱਸ ਚੁੱਕਿਆ ਪਹਿਲਾਂ ਵੀ, ਇੱਥੇ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਅੱਜ 3 ਤਰੀਕ ਆ ਜੀ, ਕੱਲ੍ਹ ਨੂੰ 4 ਆ, 5 ਆ ਤੇ 5 ਤਰੀਕ ਨੂੰ ਲਾਸਟ ਦਿਨ ਬਾਬਾ ਜੀ ਦੇ, ਉਦੋਂ ਬਹੁਤ ਵੱਡੀ ਗਿਣਤੀ ਵਿੱਚ ਦੀਵਾਨ ਲੱਗਣਗੇ। ਹੁੰਮ ਹੁਮਾ ਕੇ ਸਾਰੀ ਸੰਗਤਾਂ ਪਹੁੰਚੋ ਜੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਵੱਧ ਤੋਂ ਵੱਧ ਲੋਕਾਂ ਲਵੇ ਜਾ ਸਕੇ, ਤਾਂ ਕਿ ਲੋਕ ਵੱਡੀ ਗਿਣਤੀ ਵਿੱਚ ਆ ਕੇ ਗੁਰੂ ਦੀ ਗੁਰਬਾਣੀ ਦਾ ਆਨੰਦ ਮਾਣ ਸਕਣ। ਤੇ ਇੱਥੇ ਲੰਗਰ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੱਗਣਗੇ, ਜਿਵੇਂ ਫਰੂਟ ਦਾ ਲੰਗਰ, ਆਈਸਕ੍ਰੀਮ ਦਾ ਲੰਗਰ ਜੀ। ਬਾਕੀ ਤਾਂ ਮੈਂ ਦੱਸ ਨਹੀਂ ਸਕਦਾ ਤੁਹਾਨੂੰ, ਬ੍ਰੈਡ ਬਰੂਡ ਆਮ ਨੇ ਉਰੇ ਜੀ, ਪ੍ਰਸ਼ਾਦਾ, ਖੀਰ, ਬਹੁਤ ਤਰ੍ਹਾਂ ਦੇ ਚੌਲ। ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੰਗਰ ਲੱਗਣਗੇ ਰੋਡ ਤੇ ਸਾਰੇ ਤੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਹ ਵੀ ਬਹੁਤ ਵੱਡੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਜੀ। ਲੰਗਰ ਦੇ ਵਿੱਚ ਮਾਲਕ ਦੀ ਕਿਰਪਾ ਨਾਲ ਪਕੌੜੇ ਵੀ ਚੱਲ ਰਹੇ ਨੇ ਬਈ। ਤੁਸੀਂ ਦੇਖ ਸਕਦੇ ਹੋ ਆਪ ਥਾਲਾਂ ਵਿੱਚ ਚੌਲ, ਪਕੌੜੇ, ਕੜਾਹ, ਮਾਲਕ ਦੀ ਮਿਹਰ ਆ, ਸਾਰੇ ਤਰ੍ਹਾਂ ਲੰਗਰ ਵਰਤਾਇਆ ਜਾ ਰਿਹਾ। ਭਾਂਡਿਆਂ ਦੀ ਗਿਣਤੀ ਦੇਖ ਲਓ, ਜਿਹਦੇ ਵਿੱਚ ਪ੍ਰਸ਼ਾਦਾ ਛਕਣ ਲਈ ਦਿੱਤੇ ਜਾ ਰਹੇ ਨੇ। ਇੱਥੇ ਜੂਠੇ ਭਾਂਡੇ ਫੜੇ ਜਾਂਦੇ ਨੇ ਬਈ। ਤੇ ਅੱਗੇ ਸੰਗਤਾਂ ਹੋਰ ਬੈਠੀਆਂ ਨੇ ਮਾਈਆਂ। ਇੱਥੇ ਤੁਸੀਂ ਦੇਖ ਸਕਦੇ ਹੋ ਬਈ, ਪਹਿਲਾਂ ਇੱਧਰੋਂ ਮਾਂਜੇ ਜਾਂਦੇ ਨੇ, ਇੱਥੇ ਫਿਰ ਧੋ ਕੇ ਦੁਬਾਰੋਂ ਇੱਥੇ ਸਾਫ਼ ਹੋ ਕੇ ਆ ਜਾਂਦੇ ਨੇ ਤੇ ਇੱਥੋਂ ਇੱਥੇ ਆ ਜਾਂਦੇ ਨੇ। ਜਾਂ ਕਿ ਮਾਈਆਂ ਬਹੁਤ ਵੱਡੀ ਗਿਣਤੀ ਵਿੱਚ ਸੇਵਾ ਕਰ ਰਹੇ, ਤੁਸੀਂ ਆਪ ਦੇਖ ਸਕਦੇ ਹੋ। ਕਿਉਂਕਿ ਗੁਰਦੁਆਰਾ ਸਾਹਿਬ ਮਾਲਕ ਦੇ ਚਰਨਾਂ 'ਚ ਕੀਤੀਆਂ ਗਈਆਂ ਸੇਵਾਵਾਂ ਬਈ ਤੁਹਾਨੂੰ ਤਾਰ ਦਿੰਦੀਆਂ ਨੇ। ਵਾਹਿਗੁਰੂ ਦੀ ਕਿਰਪਾ ਨਾਲ ਗੁਰੂ ਘਰਾਂ ਵਿੱਚ ਸੇਵਾ ਕਰਨੀ ਕਰਮਾਂ ਵਾਲਿਆਂ ਦੇ ਹਿੱਸੇ ਆਉਂਦੀ ਹੈ ਬਈ। ਇਸ ਲਈ ਗੁਰੂ ਘਰਾਂ ਵਿੱਚ ਸੇਵਾ ਜ਼ਰੂਰ ਕਰਿਆ ਕਰੋ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸਮਾਂ ਕੱਢ ਕੇ ਗੁਰੂ ਘਰ ਜਾਇਆ ਕਰੋ ਸਮਾਂ। ਤੁਸੀਂ ਆਪ ਦੇਖ ਸਕਦੇ ਹੋ ਬਈ, ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਨੇ, ਪ੍ਰਸ਼ਾਦਾ ਛਕ ਰਹੀਆਂ ਨੇ। ਬਾਬਾ ਈਸਰ ਬਾਬਾ ਈਸਰ ਸਿੰਘ ਜੀ ਮਹਾਰਾਜ ਦਾ ਜਿੱਥੇ ਜਨਮ ਦਿਹਾੜਾ ਮਨਾਇਆ ਜਾਂਦਾ, ਪਟਿਆਲਾ ਤੋਂ ਭਾਦਸੋਂ ਰੋਡ ਵੱਲ ਜਾਂਦੇ ਆਪਾਂ, ਉਸ ਸਥਾਨ ਤੇ ਮਨਾਇਆ ਜਾ ਰਿਹਾ ਜੀ। ਉਹ ਦੇਖ ਸਕਦੇ ਹੋ ਤੁਸੀਂ ਬਾਬਾ ਜੀ ਦਾ ਜਨਮ ਸਥਾਨ, ਜਿੱਥੇ ਲਾਈਟਿੰਗ ਹੋਈ ਵੀ ਆ। ਇਹ ਬਾਬਾ ਈਸਰ ਸਿੰਘ ਦਾ ਜਨਮ ਸਥਾਨ ਆ ਜੀ। ਉਹਨਾਂ ਦਾ ਪਿੰਡ ਆ ਜੀ ਇਹ ਆਹਲੋਵਾਲ। ਇਹ ਰਾੜਾ ਸਾਹਿਬ ਵਾਲੇ ਬਾਬਾ ਜੀ ਵੱਜਦੇ ਨੇ ਜੀ। ਤੇ ਆਹ ਗੁਰਦੁਆਰਾ ਸਾਹਿਬ ਜੀ, ਜਿੱਥੇ ਸੰਗਤਾਂ ਬਾਬਾ ਜੀ ਦਾ ਜਨਮ ਦਿਹਾੜਾ ਮਨਾ ਰਹੀਆਂ ਨੇ ਜੀ। 3, 4, 5 ਨੂੰ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਜੀ। ਸੰਗਤਾਂ ਵੱਧ ਤੋਂ ਵੱਧ ਹੁੰਮ ਹੁਮਾ ਕੇ ਬਾਬਾ ਜੀ ਦੇ ਉਰੇ ਸੇਵਾ ਕਰਕੇ ਆਨੰਦ ਪ੍ਰਾਪਤ ਕਰਨ ਜੀ। ਗੱਡੀਆਂ ਦੀ ਗਿਣਤੀ ਦੇਖ ਸਕਦੇ ਹੋ ਤੁਸੀਂ, ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਆ ਰਹੀਆਂ ਨੇ। ਆਹ ਦੇਖੋ, ਦੁਕਾਨਾਂ ਵਾਲੇ ਆਪਣੀ ਦੁਕਾਨਾਂ ਸਜਾਣੇ। ਚਲੋ ਜੀ, ਇਹਨਾਂ ਨੇ ਵੀ ਆਪਣਾ ਰੁਜ਼ਗਾਰ ਕਰਨਾ ਹਾਸਲ ਵਿਚਾਰਿਆਂ ਨੇ, ਜਿਹੜੇ ਮਿਹਨਤ ਕਰ ਰਹੇ ਨੇ, ਹਰੇਕ ਦਾ ਜੀ ਕਰਦਾ। ਆਹ ਦੇਖੋ ਫਲੂਦਾ, ਬਰਗਰ, ਭਾਈ ਭੈਣੀ ਸਾਹਿਬ ਵਾਲੀਆਂ ਕੁਲਫੀਆਂ, ਕੁਲਚੇ, ਆਹ ਬੀਬੀਆਂ ਭੈਣਾਂ ਲਈ ਕੱਪ, ਲੋਅਰਾਂ, ਟੀ-ਸ਼ਰਟਾਂ, ਭਾਂਡੇ, ਸਾਰੇ ਤਰ੍ਹਾਂ ਦੀਆਂ ਉਰੇ ਦੁਕਾਨਾਂ ਪਹੁੰਚ ਚੁੱਕੀਆਂ ਨੇ ਬਈ, ਖਿਡੌਣੇ, ਤਾਂ ਕਿ ਜਵਾਕਾਂ ਨੂੰ ਵੜਿਆਇਆ ਜਾ ਸਕੇ ਰੋਂਦਿਆਂ ਨੂੰ। ਆਹ ਦੇਖੋ ਬੈਗ, ਪਰਸ, ਆਹ ਦੇਖ ਸਕਦੇ ਹੋ ਤੁਸੀਂ ਆਪ, ਰੋਡ ਦੇ ਦੋਹੇ ਪਾਸੇ ਫੁੱਲ ਰੌਣਕ ਆ ਬਈ। ਆਹ ਸੇਲ 100 ਰੁਪਏ ਬੀਬੀਆਂ ਭੈਣਾਂ ਵਾਸਤੇ, ਜੋ ਕੁਛ ਮਰਜ਼ੀ ਲੈਣ, ਚੱਪਲਾਂ। ਆਹ ਦੇਖੋ ਜਵਾਕ ਖਿਡੌਣੇ ਲੈਂਦੇ ਹੋਏ। ਇੱਥੇ ਬਹੁਤ ਵੱਡਾ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਜੀ। ਇਹ ਆਏ ਸਾਲ ਮਨਾਇਆ ਜਾਂਦਾ ਜੀ ਆਹਲੋਵਾਲ ਪਿੰਡ ਵਿੱਚ ਹੀ, ਸੰਤ ਬਾਬਾ ਈਸਰ ਸਿੰਘ ਜੀ ਦਾ, ਰਾੜਾ ਸਾਹਿਬ ਵਾਲੇ ਜੀ ਦਾ। ਆਹ ਦੇਖੋ ਜਵਾਕ ਕਿੱਦਾਂ ਮਸਤੀ ਕਰਦੇ ਹੋਏ ਬਈ। ਆਹ ਝੰਡੋਲਾਂ ਦੇਖਿਓ ਕੱਲ੍ਹ ਨੂੰ ਕਿੰਨੀ ਰੌਣਕ ਆ 4 ਤੇ 5 ਤਰੀਕ ਨੂੰ। ਤੁਸੀਂ ਆਪ ਦੇਖ ਸਕਦੇ ਹੋ। ਆਹ ਦੇਖੋ ਸਜਾਵਟ ਲਈ ਬੂਟੇ ਵੀ ਆ ਗਏ ਨਾ, ਫਲਾਵਰ। ਵੀਰੇ, ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਜੀ, 3, 4, 5 ਨੂੰ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਜੀ, ਤੇ 4, 5, 5 ਤਰੀਕ ਨੂੰ ਲਾਸਟ ਦੀਵਾਨ ਹੋਊਗਾ ਜੀ, ਤਾਂ ਜੋ ਬਾਬਾ ਜੀ ਦਾ ਦੀਵਾਨ ਹਾਲ ਲੱਗਣਗੇ ਜੀ। ਬਹੁਤ ਵੱਡੀ ਗਿਣਤੀ ਵਿੱਚ ਬਾਬਿਆਂ ਦਾ ਜਥੇ ਆਉਣਗੇ, ਜਿਹੜੇ ਵੱਧ ਤੋਂ ਵੱਧ ਉਰੇ ਆ ਕੇ ਸਿੱਖੀ ਦਾ ਪ੍ਰਚਾਰ ਕਰਨਗੇ। ਆਹ ਦੇਖੋ ਪੁਲਿਸ ਦੀਆਂ ਗੱਡੀਆਂ ਆ ਰਹੀਆਂ ਨੇ ਉਰੇ, ਪੁਲਿਸ ਤੈਨਾਤ ਹੋ ਰਹੀ ਹੈ, ਕਿਉਂਕਿ ਸੰਗਤ ਬਹੁਤ ਜ਼ਿਆਦਾ ਵੱਡੀ ਗਿਣਤੀ ਤੇ ਬੰਦੀ ਹੁੰਦੀ ਆ ਬਾਈ, ਪ੍ਰਬੰਧ ਬਹੁਤ ਵੱਡਾ ਕਰਨਾ ਪੈਂਦਾ। ਸਾਰੀ ਸੰਗਤਾਂ ਮੱਥਾ ਟੇਕ ਕੇ ਆ ਰਹੀਆਂ ਗੁਰੂ ਘਰ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਰੇ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ, ਤਾਂ ਕਿ ਵੱਧ ਤੋਂ ਵੱਧ ਲੋਕ ਬਾਬਾ ਜੀ ਦੇ ਜਨਮ ਦਿਹਾੜੇ ਤੇ ਮੱਥਾ ਟੇਕ ਕੇ ਆਪਣੀ ਜ਼ਿੰਦਗੀ ਨੂੰ ਸਫਲ ਬਣਾ ਸਕਣ, ਆਨੰਦ ਪ੍ਰਾਪਤ ਕਰ ਸਕਣ ਤੇ ਆਪਣੇ ਦੁੱਖਾਂ ਦਾ ਨਾਸ਼ ਕਰ ਸਕਣ। ਇੱਥੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਆ, ਬਾਬਾ ਜੀ ਦੇ ਚਰਨਾਂ 'ਚ ਸੇਵਾ ਕਰ ਸਕਣ ਲੰਗਰ ਦੇ ਵਿੱਚ। ਤੁਹਾਡੇ ਸਾਰਿਆਂ ਦੇ ਚਰਨਾਂ 'ਚ ਆਹੀ ਬੇਨਤੀ ਹੈ ਜੀ, ਬਾਬਾ ਜੀ ਦੇ ਜਨਮ ਦਿਹਾੜੇ ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਮੇਰਾ ਭਾਈ, ਸਾਰੇ ਚਰਨਾਂ ਬੇਨਤੀ ਹੈ ਜੀ।